ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਜਲੰਧਰ ਤੋਂ। ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਜਿਹੜਾ ਆ ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜਾ ਆ ਉਹ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਨੇ ਗੱਲਾਂ ਸੁਣਨ ਨੂੰ ਮਿਲਦੀਆਂ ਪਈਆਂ ਨੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪ੍ਰਵਾਸੀਆਂ ਵੱਲੋਂ ਕੀਤੇ ਜਾ ਰਹੇ ਕਾਂਡਾਂ ਦੇ ਉੱਤੇ ਜਿਹੜਾ ਆ ਕਾਫੀ ਜ਼ਿਆਦਾ ਚਰਚਾਵਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਤੇ ਬਹੁਤ ਸਾਰੀਆਂ ਐਸੀਆਂ ਖਬਰਾਂ ਪ੍ਰਾਪਤ ਹੋ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਪ੍ਰਵਾਸੀਆਂ ਨੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਬਹੁਤ ਸਾਰੇ ਕਾਂਡ ਕੀਤੇ ਨੇ, ਜਿਵੇਂ ਕਿ ਹੁਸ਼ਿਆਰਪੁਰ ਦੇ ਵਿੱਚ ਵੀ ਪਿਛਲੇ ਵਾਰ ਤੁਹਾਨੂੰ ਦੋ ਕਾਂਡ ਵਿਖਾ ਚੁੱਕਿਆ ਤੇ ਹੁਣ ਫੇਰ ਹੀ ਉਸੇ ਏਰੀਏ ਦੇ ਵਿੱਚੋਂ, ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਹੁਣ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉਹ ਆਈ ਹੈ ਬੇਗੋਵਾਲ ਤੋਂ। ਬੇਗੋਵਾਲ ਦੇ ਵਿੱਚ ਜਿਹੜਾ ਆ ਇੱਕ ਫੇਰ ਕਾਂਡ ਦੀਆਂ ਜਿਹੜੀਆਂ ਨੇ ਉਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬੇਗੋਵਾਲ ਦੇ ਵਿੱਚ ਇੱਕ ਲਾਪਤਾ ਲੜਕੇ ਦੇ ਜਿਹੜੇ ਆ ਉਹ ਲੈਪਟਾਪ ਤੇ ਮੋਬਾਈਲ ਮਿਲਿਆ ਆ ਤੇ ਮਿਲਿਆ ਕਿੱਥੋਂ ਆ? ਮਿਲਿਆ ਆ ਉਹ ਪ੍ਰਵਾਸੀਆਂ ਦੀਆਂ ਝੁੱਗੀਆਂ ਦੇ ਵਿੱਚੋਂ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਇੱਕ ਲਾਪਤਾ ਨੌਜਵਾਨ ਦਾ ਮੋਬਾਈਲ ਤੇ ਲੈਪਟਾਪ ਜਿਹੜਾ ਆ ਉਹ ਪ੍ਰਵਾਸੀਆਂ ਦੀਆਂ ਜਿਹੜਾ ਆ ਝੁੱਗੀਆਂ ਦੇ ਵਿੱਚੋਂ ਮਿਲਿਆ, ਜਿਹਦੇ ਕਰਕੇ ਪ੍ਰਵਾਸੀਆਂ ਦੇ ਉੱਤੇ ਫਿਰ ਤੋਂ ਜਿਹੜੀ ਇੱਕ ਬਹੁਤ ਵੱਡੀ ਸ਼ੰਕਾ ਜਤਾਈ ਜਾ ਰਹੀ ਹੈ। ਫਿਲਹਾਲ ਲੈਪਟਾਪ ਤੇ ਮੋਬਾਈਲ ਮਿਲਿਆ ਆ, ਪਰ ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ ਅਜੇ ਤੱਕ ਵੀ ਜਿਹੜਾ ਆ ਉਹ ਨੌਜਵਾਨ ਨਹੀਂ ਮਿਲਿਆ। ਸਾਰੀ ਖਬਰ ਕੀ ਹੈ, ਉਹ ਤੇ ਵੀ ਤੁਹਾਡੇ ਨਾਲ ਜਿਹੜੀ ਇਹ ਗੱਲਬਾਤ ਕਰ ਲੈਂਦੇ ਆ। ਤੁਹਾਨੂੰ ਦੱਸ ਦਈਏ ਕਿ ਘਰ ਤੋਂ ਲਾਪਤਾ ਲੜਕੇ ਦਾ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਚੋਂ ਮਿਲਿਆ ਲੈਪਟਾਪ ਅਤੇ ਮੋਬਾਈਲ ਤੇ ਹੋਰ ਸਮਾਨ। ਘਟਨਾ ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਬੇਗੋਵਾਲ ਦੀ ਹੈ, ਜਿੱਥੇ ਕਿ ਇੱਕ ਲੁਧਿਆਣਾ ਜ਼ਿਲ੍ਹੇ ਦਾ ਵਸਨੀਕ ਜੋ ਕਿ ਬੇਗੋਵਾਲ ਵਿਖੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਲਈ ਆਇਆ ਕਰਦਾ ਸੀ ਅਤੇ ਉਹ ਪਿਛਲੇ ਕਈ ਦਿਨਾਂ ਤੋਂ ਲਾਪਤਾ ਸੀ। ਥਾਣਾ ਟਿੱਬੇਵਾਲ ਲੁਧਿਆਣਾ ਤੋਂ ਲੱਭਦੀ ਲੱਭਦੀ ਪੁਲਿਸ ਅੱਜ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਫੋਲਦੀ ਹੋਈ ਜਦੋਂ ਉੱਥੇ ਪਹੁੰਚਦੀ ਹੈ ਤੇ ਉੱਥੋਂ ਉਸ ਮਿਸਿੰਗ ਲੜਕੇ ਦਾ ਕੀਮਤੀ ਸਮਾਨ ਬਰਾਮਦ ਹੋਇਆ, ਪਰ ਲੜਕਾ ਅਜੇ ਵੀ ਜਿਹੜਾ ਆ ਉਹ ਬਰਾਮਦ ਨਹੀਂ ਹੋਇਆ, ਜੋ ਕਿ ਬੁਝਾਰਤ ਬਣਿਆ ਹੋਇਆ ਹੈ। ਇਸ ਮੌਕੇ ਲੁਧਿਆਣਾ ਤੋਂ ਆਏ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਲੜਕੇ ਦਾ ਨਾਮ ਜਤਿੰਦਰ ਸਿੰਘ ਹੈ, ਜੋ ਕਿ ਸਰਜੀਤ ਕਲੋਨੀ ਦਾ ਰਹਿਣ ਵਾਲਾ ਹੈ ਅਤੇ ਪਿਛਲੇ ਕਈ ਦਿਨਾਂ ਤੋਂ ਲਾਪਤਾ ਹੈ। ਝੁੱਗੀਆਂ ਦੀ ਤਲਾਸ਼ੀ ਲਈ ਗਈ ਤਾਂ ਨੌਜਵਾਨ ਦਾ ਸਮਾਨ ਮਿਲਿਆ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਚਰਚਾਵਾਂ ਦੇ ਵਿੱਚ ਪ੍ਰਵਾਸੀ ਤੇ ਪ੍ਰਵਾਸੀਆਂ ਦੇ ਥਾਂ ਟਿਕਾਣੇ ਜਿਹੜੇ ਆ ਉਹ ਸਾਹਮਣੇ ਆ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਜਿਹੜਾ ਆ ਉਹ ਜ਼ੁਲਮ ਕੀਤਾ ਜਾਂਦਾ ਆ ਪ੍ਰਵਾਸੀ ਵੱਲੋਂ। ਉਸ ਤੋਂ ਬਾਅਦ ਫਿਰ ਇੱਕ ਪ੍ਰਵਾਸੀ ਰੰਗੇ ਹੱਥੀ ਜਿਹੜਾ ਆ ਉਹ ਫੜਿਆ ਜਾਂਦਾ ਹੁਸ਼ਿਆਰਪੁਰ ਦੇ ਵਿੱਚੋਂ, ਜੋ ਕਿ ਇੱਕ ਹੈਂਡੀਕੈਪਡ ਬੱਚੇ ਦੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕਰਦਾ ਹੋਇਆ ਜਿਹੜਾ ਕਾਬੂ ਆ ਜਾਂਦਾ ਆ। ਔਰ ਦੂਸਰੇ ਪਾਸੇ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਲੁਧਿਆਣਾ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਪੰਜਾਬੀ ਨੌਜਵਾਨ ਨੂੰ ਜਿਹੜਾ ਆ ਉਹ ਮਾਰ ਦਿੱਤਾ ਜਾਂਦਾ ਹੈ ਨਹਿਰ 'ਚ ਸੁੱਟ ਕੇ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੇ ਵੀ ਤੁਹਾਨੂੰ ਜਿਹੜੀਆਂ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਹੋਣਗੀਆਂ। ਪਰ ਤੁਹਾਨੂੰ ਦੱਸ ਦਈਏ ਕਿ ਪ੍ਰਵਾਸੀ ਜਿਹੜੇ ਨੇ ਉਹ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਕਾਂਡ ਕਰਦੇ ਨਜ਼ਰ ਆ ਰਹੇ ਨੇ ਤੇ ਜ਼ਿਆਦਾਤਰ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਉਹਨਾਂ 'ਚ ਇਹੀ ਆ ਰਹੀਆਂ ਆ ਕਿ ਪ੍ਰਵਾਸੀਆਂ ਨੂੰ ਜਦੋਂ ਵੀ ਪੰਜਾਬ ਦੇ ਵਿੱਚ ਐਂਟਰੀ ਕਰਨ ਦਿੱਤੀ ਜਾਵੇ ਜਾਂ ਆਪਣੇ ਘਰ ਦੇ ਵਿੱਚ ਉਹਨਾਂ ਨੂੰ ਰਹਿਣ ਦੇ ਲਈ ਥਾਂ ਦਿੱਤਾ ਜਾਵੇ ਤਾਂ ਉਹਨਾਂ ਨੂੰ ਪਹਿਲਾਂ ਉਹਨਾਂ ਦੀ ਸ਼ਨਾਖਤ ਕਰ ਲੈਣੀ ਚਾਹੀਦੀ ਹੈ, ਤਾਂ ਕਿ ਉਹਨਾਂ ਦੇ ਸਹੀ ਜਿਹੜਾ ਆ ਉਹ ਪੁੱਛ ਪੜਤਾਲ ਹੋਣ ਤੋਂ ਬਾਅਦ ਹੀ ਉਹਨਾਂ ਨੂੰ ਕਮਰੇ ਦਿੱਤੇ ਜਾਣ, ਘਰ ਕਿਰਾਏ ਤੇ ਦਿੱਤੇ ਜਾਣ, ਦੁਕਾਨਾਂ ਕਿਰਾਏ ਤੇ ਦਿੱਤੇ ਜਾਣ, ਤਾਂ ਕਿ ਉਹਨਾਂ ਦਾ ਸਾਨੂੰ ਪਤਾ ਹੋਵੇ ਕਿ ਕੀ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ ਹੈ, ਕਿਤੇ ਉਹ ਪਿੱਛੋਂ ਕੋਈ ਕ੍ਰਾਈਮ ਕਰਕੇ ਪੰਜਾਬ ਦੇ ਵਿੱਚ ਤਾਂ ਨਹੀਂ ਆਏ, ਕਿਉਂਕਿ ਜਿਹੜਾ ਕ੍ਰਾਈਮ ਕਰਕੇ ਪੰਜਾਬ 'ਚ ਪਹੁੰਚਿਆ ਹੁੰਦਾ ਆ ਉਹ ਕ੍ਰਿਮੀਨਲ ਤੌਰ ਤੇ ਪੰਜਾਬ ਦੇ ਵਿੱਚ ਵੀ ਇਦਾਂ ਦੀਆਂ ਕੋਝੀਆਂ ਹਰਕਤਾਂ ਜ਼ਰੂਰ ਕਰਦਾ ਆ ਤੇ ਹੋ ਵੀ ਰਹੀਆਂ ਨੇ। ਲਗਭਗ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਜਿਹੜੀਆਂ ਨੇ ਉਹ ਇਸ ਚੈਨਲ ਦੇ ਉੱਤੇ ਜਿਹੜੀਆਂ ਕਿ ਸਾਂਝੇ ਕੀਤੀਆਂ ਨੇ ਤੁਹਾਨੂੰ ਇਹਨਾਂ ਪ੍ਰਵਾਸੀਆਂ ਦੀਆਂ ਕੁਝ ਗੱਲਾਂ ਨੂੰ ਲੈ ਕੇ। ਤੁਸੀਂ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਪੰਜਾਬੀਆਂ ਵਰਸਸ ਤੇ ਪ੍ਰਵਾਸੀਆਂ ਬਾਰੇ। ਧੰਨਵਾਦ।
ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਤੁਹਾਡਾ?
ਸਰਜੀਤ ਕਲੋਨੀ, ਜਗੀਰਪੁਰ ਰੋਡ ਤੇ।
ਅੱਛਾ, ਕੀ ਮਾਮਲਾ ਕੀ ਹੋਇਆ ਜੀ, ਤੁਹਾਡੇ ਬੱਚੇ ਨਾਲ ਕੀ ਹੋਇਆ?
ਮਾਮਲਾ ਵੀਰ ਜੀ ਇਦਾਂ ਵੀ 4 ਤਰੀਕ ਨੂੰ ਸ਼ਾਮ ਨੂੰ 4 ਵਜੇ ਮੇਰਾ ਬੱਚਾ ਘਰੋਂ ਨਿਕਲਿਆ।
ਅੱਛਾ ਜੀ।
ਘਰੋਂ ਨਿਕਲਿਆ ਤੇ 4:30 ਵਜੇ ਤੱਕ ਮੇਰੇ ਨਾਲ ਗੱਲ ਹੋਈ ਆ। ਉਸ ਤੋਂ ਬਾਅਦ ਉਹ ਇੱਧਰ ਇੱਕ ਹਾਵੜੇ ਪਿੰਡ ਆ, ਉੱਥੇ ਬਾਬਾ ਜੀ ਕੋਲ ਜਾਂਦਾ ਸੀ। ਉਹ ਦਰਿਆ ਪਾਰ ਕਰਦੇ ਸਮੇਂ ਉਹ ਗਾਇਬ ਹੋ ਗਿਆ, ਉਸ ਤੋਂ ਬਾਅਦ ਮਿਲਿਆ ਨਹੀਂ ਉਹ।
ਅੱਛਾ।
ਤੇ ਬੜੇ ਕੋਸ਼ਿਸ਼ ਕੀਤੀ, ਸਾਰੇ ਪਾਸੇ ਭੱਜੇ ਨੱਠੇ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਸਾਡਾ ਅੱਛਾ ਸਹਿਯੋਗ ਕੀਤਾ, ਪਰ ਬੱਚਾ ਬਰਾਮਦ ਨਹੀਂ ਹੋਇਆ, ਸਾਨੂੰ ਕੁਝ ਵੀ ਬਰਾਮਦ ਨਹੀਂ ਹੋਇਆ।
ਅੱਜ ਇੱਥੇ ਕਿੱਦਾਂ ਪਹੁੰਚੇ?
ਅੱਜ ਇੱਥੇ ਜੀ ਰਾਤ ਸਾਡਾ ਫੋਨ ਜਿਹੜਾ ਚਾਲੂ ਹੋਇਆ ਦੁਬਾਰਾ।
ਅੱਛਾ।
ਚਾਲੂ ਹੋਇਆ ਫੋਨ ਤੇ ਉਹਦੀ ਜਿਹੜੇ ਗੱਲ ਹੋਈ ਸੀ, ਜਿਹੜੇ ਫੋਨ ਤੇ ਗੱਲ ਹੋ ਰਹੀ ਸੀ ਸਾਡੇ ਨਾਲ, ਉਹ ਬੰਦਾ ਕਹਿੰਦਾ ਜੀ ਮੈਂ ਤਾਂ ਬਿਹਾਰ 'ਚ ਹਾਂ ਤੇ ਫੋਨ ਮੈਂ ਲਿਆ ਜਲੰਧਰੋਂ।
ਕੀ ਮੰਗ ਕਰਦਾ ਸੀ?
ਮੰਗ ਕਰਦਾ ਸੀਗਾ ਜੀ, ਮੈਂ 45,000 ਰੁਪਏ ਦਾ ਫੋਨ ਲਿਆ, 50,000 ਰੁਪਏ ਦਿਓ ਮੈਨੂੰ।
ਅੱਛਾ।
ਅਸੀਂ ਕਿਹਾ ਤੂੰ ਫੋਨ ਦੇ, ਕੋਈ ਗੱਲ ਨਹੀਂ, ਜਿੰਨੇ ਤੈਨੂੰ ਪੈਸੇ ਚਾਹੀਦੇ ਦੇ ਦਾਂਗੇ। ਪਰ ਉਹ ਕੁਛ ਨਹੀਂ ਕੀਤਾ ਉਹਨੇ। ਸਵੇਰ ਨੂੰ ਫੋਨ ਬੰਦ ਕਰ ਲਿਆ। ਜਿਹੜੀ ਲੋਕੇਸ਼ਨ ਸੀਗੀ ਉਹ ਪ੍ਰਸ਼ਾਸਨ ਨੇ ਸਾਡਾ ਸਹਿਯੋਗ ਬਹੁਤ ਕੀਤਾ ਤੇ ਸਾਨੂੰ ਲੋਕੇਸ਼ਨ ਮਿਲੀ, ਅਸੀਂ ਸਿੱਧੇ ਇੱਥੇ ਆਏ। ਇੱਥੇ ਪ੍ਰਵਾਸੀ ਲੋਕ ਰਹਿੰਦੇ ਬਹੁਤ ਝੁੱਗੀਆਂ 'ਚ, ਜਿਹੜੇ ਕਿ ਉਲਟਾ ਸਾਡੇ ਗਲ ਪੈਣ ਲਈ ਵੀ ਤਿਆਰ ਸੀ। ਹੋ ਸਕਦਾ ਜੇ ਅਗਰ ਪਿੰਡ ਇਲਾਕੇ ਦੇ ਨਿਵਾਸੀ ਜਿਹੜੇ ਆ, ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, ਆਪਣੇ ਤੋਂ ਵੀ ਵੱਧ ਕੇ ਸਹਿਯੋਗ ਦਿੱਤਾ ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਵੈਰੀ ਬਣਦਾ ਵੀ।
ਉਹ ਬੱਚੇ ਦੀ ਉਮਰ 28 ਸਾਲ ਹੈ ਜੀ।
ਉਮਰ ਕਿੰਨੀ ਹੈ ਬੱਚੇ ਦੀ? ਵਿਆਹਿਆ ਹੋਇਆ?
ਨਹੀਂ, ਕੁਆਰਾ ਜੀ।
ਅੱਛਾ, ਕੀ ਕੰਮ ਕਰਦੇ ਸੀ ਉਹ?
ਕੰਮ ਡਿਜ਼ਾਈਨਿੰਗ ਮਾਸਟਰ ਸੀਗਾ ਜੀ।
ਅੱਛਾ, ਇੱਥੇ ਫਾਂਬੜਾ ਕਿਸੇ ਬਾਬੇ ਕੋਲ ਆਉਂਦੇ?
ਸੰਤਾਂ ਕੋਲ ਮੱਥਾ ਟੇਕਣ ਆਉਂਦਾ ਸੀਗਾ।
ਉਹ ਅੱਛਾ।
ਉਹ ਵੈਸ਼ਨੋ ਗੁੱਡ ਮੁੰਡਾ ਸੀਗਾ, ਕਿਸੇ ਚੀਜ਼ ਦੀ ਕੋਈ ਨਸ਼ਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਉਹਨੂੰ ਐਬ ਨਹੀਂ ਸੀ।
ਹਾਂ,
ਕਿਸੇ ਵੀ ਲੜਾਈ ਝਗੜੇ 'ਚ ਵੀ ਉਹਦਾ ਨਾਂ ਹੈ ਨਹੀਂ ਸੀ।
ਠੀਕ ਠੀਕ ਹੈ ਜੀ,
28 ਸਾਲ ਦੀ ਉਮਰ ਤੱਕ ਅੱਜ ਤੱਕ ਉਹਦਾ ਰਿਕਾਰਡ ਵਿੱਚ ਕਿਤੇ ਨਾਂ ਨਹੀਂ ਹੈਗਾ।
thank you.
ਬਹੁਤ ਅੱਛਾ ਬੇਟਾ ਸੀ ਮੇਰਾ, ਪਰ ਬੜਾ ਦੁੱਖ ਦੀ ਗੱਲ ਹੈ ਕਿ ਅੱਜ ਮੇਰਾ ਬੇਟਾ ਮੇਰੇ ਕੋਲ ਨਹੀਂ ਹੈ। ਪਰਮਾਤਮਾ ਕਰੇ ਜਲਦੀ ਤੋਂ ਜਲਦੀ ਮਿਲ ਜਾਵੇ। ਧੰਨਵਾਦ ਜੀ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਿਤੇਸ਼ ਮਾਹੀ ਹੈ, ਮੈਂ ਪਿੰਡ ਬੇਗੋਵਾਲ ਤੋਂ ਸਰਪੰਚ ਹਾਂ।
ਇਹ ਕੀ ਹੋਇਆ ਜੀ, ਇਹ ਜੋ ਮਾਮਲਾ ਹੈ?
ਇਹ ਮਾਮਲਾ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਜਗੀਰਪੁਰ ਤੋਂ ਜਿਹੜਾ ਪਿਛਲੇ 4 ਤਰੀਕ ਤੋਂ ਇਹਨਾਂ ਦਾ ਜਿਹੜਾ ਬੇਟਾ ਆ ਉਹ ਗੁੰਮ ਹੋਇਆ ਸੀਗਾ ਤੇ ਸਾਡੇ ਕੋਲ ਇਹਨਾਂ ਨੇ ਪਹਿਲਾਂ ਵੀ ਸੰਪਰਕ ਕੀਤਾ, ਅੱਜ ਤੋਂ 5-6 ਦਿਨ ਹੋ ਗਏ ਆ। ਇਹ ਥਾਣੇ ਦੇ ਵਿੱਚ ਵੀ ਮਿਲੇ ਸੀਗੇ, ਕਿਉਂਕਿ ਇਹ 4 ਤਰੀਕ ਤੋਂ ਵਿਚਾਰੇ ਆਪਣੇ ਮੁੰਡੇ ਨੂੰ ਲੱਭਦੇ ਲੱਭਦੇ ਕਦੇ ਲੁਧਿਆਣਾ ਲੱਭਦੇ, ਕਦੇ ਸਾਡੇ ਇਲਾਕੇ ਦੇ ਵਿੱਚ ਆ ਕੇ ਲੱਭਦੇ ਆ। ਪਰ ਅੱਜ ਜਿਹੜਾ ਰਾਤ ਨੂੰ ਜਿਹੜਾ ਆ ਇਹਨਾਂ ਦੇ ਜਿਹੜੇ ਬੱਚੇ ਦਾ ਮੋਬਾਈਲ ਔਨ ਹੋਇਆ ਤੇ ਜਦੋਂ ਬੱਚੇ ਦਾ ਇਹਨਾਂ ਦਾ ਮੋਬਾਈਲ ਔਨ ਹੋਇਆ ਤੇ ਇੱਥੇ ਜਿਹੜੇ ਸਾਡੇ ਬੇਗੋਵਾਲ ਬੰਨ੍ਹ ਤੇ ਜਿੰਨੇ ਪ੍ਰਵਾਸੀ ਮਜ਼ਦੂਰ ਬੈਠੇ ਆ, ਇਹਨਾਂ ਦੇ ਕੋਲੋਂ ਇੱਕ ਬੰਦਾ ਆ ਪ੍ਰਵਾਸੀ ਮਜ਼ਦੂਰ ਆ, ਜਿਹਦੇ ਕੋਲੋਂ ਮੋਬਾਈਲ ਜਦੋਂ ਉਹਨੇ ਔਨ ਕੀਤਾ ਤੇ ਉਹਨੇ ਇਹਨਾਂ ਦੇ ਕੋਲੋਂ 50,000 ਰੁਪਏ ਦੀ ਮੰਗ ਕੀਤੀ ਹੈ ਕਿ 50,000 ਰੁਪਇਆ ਦੇ ਦਿਓ, ਤੁਹਾਡਾ ਜਿਹੜਾ ਮੋਬਾਈਲ ਆ ਉਹ ਵੀ ਦੇ ਦੂੰਗੇ ਤੇ ਮੁੰਡਾ ਵੀ ਦੱਸ ਦੂੰਗਾ ਕਿੱਥੇ ਆ।
50,000 ਰੁਪਏ ਦੀ ਮੰਗ।
ਕਹਿੰਦਾ ਬਿਹਾਰ ਆ ਜਾਓ। ਅੱਜ ਜਾਣੀ ਕਿ ਮੋਬਾਈਲ ਦੀ ਲੋਕੇਸ਼ਨ ਕਢਾ ਕੇ ਆਪਣੇ ਸਵੇਰੇ ਬੰਨ੍ਹ ਤੇ ਪਹੁੰਚੇ ਸੀਗੇ। ਜਦੋਂ ਉਹਦੇ ਥੋੜਾ ਜਿਹਾ ਸਾਡੇ ਇਲਾਕੇ ਦੇ ਨੌਜਵਾਨਾਂ ਨੇ ਦੋ ਚਾਰ ਉਹਦੀ ਸੇਵਾ ਕੀਤੀ ਥੋੜੀ ਜਿਹੀ ਤੇ ਉਹ ਬਕਣਾ ਸ਼ੁਰੂ ਕਰ ਗਏ। ਮੋਬਾਈਲ ਕਿਸੇ ਕਮਾਦੀ ਚੋਂ ਲੱਭਿਆ, ਲੈਪਟਾਪ ਜਿਹੜਾ ਝੋਨੇ ਚੋਂ ਲੱਭਿਆ, ਜਿੱਥੇ ਜਿੱਥੇ ਚੀਜ਼ਾਂ ਲੁਕੋਈਆਂ ਸੀਗੀਆਂ ਉਹ ਜਿਹੜੀਆਂ ਚੀਜ਼ਾਂ ਆ ਹੌਲੀ ਹੌਲੀ ਜਿਹੜੀਆਂ ਉਹ ਬਰਾਮਦ ਹੋ ਰਹੀਆਂ। ਅਸੀਂ ਜਾਣੀ ਕਿ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਬੱਚਾ ਆ ਉਹ ਵੀ ਜ਼ਰੂਰ ਮਿਲ ਜਾਏ, ਕਿਉਂਕਿ ਜਿਹੜੇ ਮਾਪੇ ਆ ਬੜੇ ਦਿਨਾਂ ਤੋਂ ਉਹ ਤੜਫ ਰਹੇ ਆ। ਕਿਉਂਕਿ ਅਸੀਂ ਵੀ ਦੇਖਦੇ ਜਦੋਂ ਇਹਨਾਂ ਨੂੰ ਹੁਣ ਪੁੱਛਦੇ ਆ, ਕਿਉਂਕਿ ਇੱਥੇ ਦੇ ਜਿਹੜੇ ਇਹਨਾਂ ਦੇ ਨਾਲ ਵੀ ਅਸੀਂ ਕੁੱਟਮਾਰ ਕਰਦੇ ਸੀ। ਅਸੀਂ ਆਪਣੇ ਜਿਹੜੇ SHO Naresh Kumari ਜੀ ਨੂੰ ਕਾਲ ਕੀਤੀ ਸੀ, ਉਹਨੇ ਥਾਣੇ ਤੋਂ ਆਪਣੇ ਜਿਹੜੇ ਮੁਲਾਜ਼ਮ ਭੇਜੇ ਆ ਤੇ ਜਿੱਥੇ ਇਹਨਾਂ ਨੇ ਰਿਪੋਰਟ ਲੁਧਿਆਣੇ ਦਰਜ ਕਰਾਈ ਸੀ ਉੱਥੇ ਦੇ ਵੀ ਮੁਲਾਜ਼ਮ ਪਹੁੰਚੇ ਆ। ਤੇ ਹੁਣ ਜਿਹੜਾ ਪੁੱਛਗਿੱਛ ਹੈ ਜਿਹੜੀ ਉਹ ਪੁਲਿਸ ਵਾਲੇ ਕਰਨਗੇ ਕਿ ਅਸੀਂ ਚਾਹੁੰਦੇ ਆ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਜਿਹੜਾ ਬੱਚਾ ਆ ਉਹ ਵੀ ਸਹੀ ਸਲਾਮਤ, ਜਿਹੜਾ ਨਾਂ ਟਾਈਗਰ ਨਾਂ ਆ, ਜਿਹੜਾ ਟਾਈਗਰ ਨਾਂ ਆ ਮੁੰਡੇ ਦਾ, ਕਿਉਂਕਿ ਅਸੀਂ ਵੀ ਚਾਹੁੰਦੇ ਆ ਕਿ ਜਿਹੜਾ ਬੱਚਾ ਆ ਉਹ ਜਲਦ ਤੋਂ ਜਲਦ ਮਿਲ ਜਾਏ।
ਇਹ ਭਾਜੀ ਜਿਹੜਾ ਤੁਸੀਂ ਇਹ ਪ੍ਰਵਾਸੀ ਮਜ਼ਦੂਰ ਇੱਥੇ ਫੜਿਆ ਹੋਇਆ, ਇਹਨੇ ਦੱਸਿਆ ਨਹੀਂ ਵੀ ਬੱਚਾ ਉਹ ਕਿੱਥੇ ਹੈ ਨੌਜਵਾਨ, ਮਤਲਬ ਇਹ ਕੋਈ ਦੱਸ ਰਿਹਾ?
ਕਿਉਂਕਿ ਇਹ ਹਜੇ ਦੱਸ ਨਹੀਂ ਰਿਹਾ। ਇਹ ਦੱਸ ਰਿਹਾ ਹੈ ਕਿ ਜੀ ਇਹ ਜਿਹੜਾ ਲੈਪਟਾਪ ਹੈ, ਜਿਹੜਾ ਮੋਬਾਈਲ ਹੈ, ਜਿਹੜਾ ਉਹਦਾ ਬੈਗ ਆ, ਉਹ ਮੈਨੂੰ ਪੁਲ ਦੇ ਉੱਤੋਂ ਸ਼ਾਮ ਨੂੰ ਕਹਿੰਦਾ ਮੇਰੀ ਮੰਮੀ ਨੂੰ ਮਿਲਿਆ ਸੀਗਾ। ਇਹ ਕਹਿੰਦਾ ਜੀ 4 ਤਰੀਕ ਤੋਂ ਇਹ ਮਿਲਿਆ ਹੋਇਆ। ਪਰ ਜੇਕਰ ਇਹ ਸਹੀ ਸੀਗੇ, ਜੇ ਸਮਝਦਾਰ ਸੀ, ਮੈਂ ਪਿੰਡ ਦਾ ਸਰਪੰਚ ਆ, ਹੋਰ ਵੀ ਸਾਡੇ ਮੋਹਤਬਾਰ ਜਿਹੜੇ ਪਿੰਡ ਦੇ ਪੰਚਾਇਤ ਮੈਂਬਰ, ਲੰਬੜਦਾਰ ਜਿਹੜੇ ਸੀਗੇ, ਇਹ ਜੇਕਰ ਇਹਨਾਂ ਨੂੰ ਉਹ ਲੈਪਟਾਪ ਜਾਂ ਮੋਬਾਈਲ ਮਿਲਿਆ ਸੀ, ਇਹਨਾਂ ਦਾ ਫਰਜ਼ ਬਣਦਾ ਸੀਗਾ ਕਿ ਉਹ ਆ ਕੇ ਸਾਨੂੰ ਸਪੁਰਦ ਕਰਦੇ ਵੀ ਆਹ ਕਿਸੇ ਦਾ ਜਿਹੜਾ ਮੋਬਾਈਲ ਹੈ ਜਾਂ ਲੈਪਟਾਪ ਆ, ਸਰਪੰਚ ਸਾਹਿਬ ਇਹ ਡਿੱਗਿਆ ਹੈ, ਇਹ ਜਿਹਦੀ ਚੀਜ਼ ਹੈਗੀ ਉਹਨੂੰ ਪਹੁੰਚਾਈ ਜਾਵੇ। ਜਿਹੜੀ ਚੀਜ਼ ਇਹਨਾਂ ਨੇ ਜਿਹੜਾ ਕੱਲ ਫੋਨ ਕਰਕੇ ਜਿਹੜੇ ਇਹਨੇ ਪੈਸੇ ਮੰਗੇ ਆ 50,000, ਉਹ ਤਾਂ ਜਿਹੜੇ ਪਰਿਵਾਰ ਵਾਲੇ ਆ ਉਹ ਕਹਿੰਦੇ ਅਸੀਂ ਤਾਂ ਲੱਖ ਰੁਪਈਆ ਦੇਣ ਨੂੰ ਵੀ ਤਿਆਰ ਆ, ਲੱਖ ਰੁਪਈਆ ਲੈ ਲਓ, ਸਾਡਾ ਬੱਚਾ ਦੇ ਦਿਓ। ਇਹ ਜਿਹੜਾ ਸ਼ੱਕ ਦਾ ਜਿਹੜਾ ਦਾਇਰਾ ਆ ਉਹ ਵਧਾਉਂਦਾ ਆ ਜਦੋਂ ਇਹ ਪੈਸੇ ਦੀ ਮੰਗ ਕਰਦੇ ਆ।
ਨਹੀਂ, ਜਦੋਂ ਬੱਚਾ ਗੁੰਮ, ਇਹ ਤਾਂ ਸਿੱਧੀ ਜੀ ਸਪਸ਼ਟ ਗੱਲ ਹੈ ਕਿ ਜਦੋਂ ਇਹ ਪੈਸੇ ਦੀ ਮੰਗ ਕਰ ਰਹੇ ਆ ਤੇ ਇਹਦਾ ਮਤਲਬ ਦਾ ਉਹ ਉਹਨਾਂ ਨੂੰ ਪਤਾ ਹੋਊਗਾ ਤਾਂ ਮੰਗ ਕਰਦੇ ਵੀ ਤੁਹਾਡਾ ਬੱਚਾ ਦੇ ਦਿੰਦੇ ਆ, ਪੈਸੇ ਦੇ ਦਿਓ।
ਕਿਉਂਕਿ 100% ਹੈ ਜੀ, ਜੇ ਚੀਜ਼ਾਂ ਜੇ ਹਿਸਾਬ ਨਾਲ ਜਿੱਦਾਂ ਜਿੱਦਾਂ ਉਹਦੇ ਵੱਜੀ ਜਾਂਦੀਆਂ ਉਦਾਂ ਉਦਾਂ ਉਹ ਚੀਜ਼ਾਂ ਦੱਸੀ ਜਾਂਦਾ। ਅਸੀਂ ਵੀ ਕਹਿੰਦੇ ਆ ਕਿ ਆਹ ਨਾਲੇ ਕਮਾਦੀ ਆ, ਸਾਨੂੰ ਤਾਂ ਇਹ ਲੱਗਦਾ ਵੀ ਜਿਹੜਾ ਉਹਦਾ ਲੱਖ 1.5 ਲੱਖ ਦਾ ਮੋਟਰਸਾਈਕਲ ਵੀ ਆ ਉਹ ਵੀ ਸ਼ਾਇਦ ਕਿਤੇ ਕਮਾਦੀ 'ਚ ਨਾ ਲੁਕੋਇਆ ਹੋਵੇ। ਕਿਉਂਕਿ ਇਹ ਜਿਹੜੇ ਪ੍ਰਵਾਸੀ ਮਜ਼ਦੂਰਾਂ ਨੇ ਜਿਹੜਾ ਇੱਥੇ ਜਿਹੜਾ ਆਤੰਕ ਹੈ ਜਿਹੜਾ ਸਾਡੇ ਇਲਾਕੇ ਦੇ ਵਿੱਚ ਜਿਹੜਾ ਮਚਾਇਆ ਹੋਇਆ ਹੈ, ਇੱਥੇ ਸਾਡੇ ਸਾਥੀ ਖੜੇ ਆ। ਇਹ ਵੀਰ ਦੀ ਜਿਹੜੀ ਹੈ ਇਹ ਦਾਰੂ ਪੀ ਕੇ ਮੋਟਰਸਾਈਕਲ ਚਲਾ ਕੇ ਇਹਦੀ ਪਿਛਲੇ 2-3 ਸਾਲ ਹੋ ਗਏ ਲੱਤ ਤੋੜ ਦਿੱਤੀ ਸੀ, ਇਹਦਾ 5-6 ਲੱਖ ਰੁਪਈਆ ਲੱਗ ਗਿਆ। ਇੱਕ ਸਾਡੇ ਪਿੰਡ ਦੇ ਵਿੱਚ ਜਿਹੜੇ ਇੱਕ ਜਾਨ ਵੀ ਚਲੇ ਗਈ ਹੈ ਕਿਉਂਕਿ ਇਹਨਾਂ ਦੇ ਕਰਕੇ, ਕਿਉਂਕਿ ਇਹ ਦਾਰੂ ਪੀਂਦੇ ਆ, ਮੋਟਰਸਾਈਕਲ ਤੇਜ਼ ਚਲਾਉਂਦੇ ਆ। ਇਹਨਾਂ ਨੂੰ ਜਦੋਂ ਠਾਲਣ ਦੀ ਅਸੀਂ ਕੋਸ਼ਿਸ਼ ਕਰਦੇ ਆ, ਇਹ ਕਦੇ ਡੀਸੀ ਸਾਹਿਬ ਕੋਲ ਜਾਂਦੇ ਆ ਵੀ ਸਾਨੂੰ ਠਾਲਦੇ ਆ, ਸਾਨੂੰ ਤੰਗ ਪਰੇਸ਼ਾਨ ਕਰਦੇ ਆ। ਆ ਤੁਸੀਂ ਆ ਬੰਨ ਦੀ ਜਰਾ ਹਾਲਾਤ ਦੇਖੋ ਕਿ ਬੰਨ ਵੱਢ ਵੱਢ ਕੇ ਨਹੀਂ ਝੁੱਗੀਆਂ ਬਣਾ ਬਣਾ ਕੇ ਬੰਨ ਹੀ ਕਮਜ਼ੋਰ ਕਰਤਾ। ਇੱਕ ਪਾਸੇ ਤਾਂ ਅਸੀਂ ਬੰਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਦੂਸਰੇ ਪਾਸੇ ਜਿਹੜੇ ਇਹੀ ਸਾਡੇ ਜਿਹੜੇ ਬੰਨ ਨੂੰ ਖੋਰਾ ਲਾ ਕੇ ਤੁਸੀਂ ਬੰਨ ਨੂੰ ਅਸੀਂ ਦਿਖਾ ਦਿਓ ਕਿ ਇਹਨਾਂ ਦੀ ਗਿਣਤੀ ਸਾਡੇ ਪਿੰਡਾਂ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਸਾਡੀ ਜਿਹੜੀ ਆਬਾਦੀ ਆ ਉਹ 1000 ਦੀ ਆ ਤੇ ਇਹਨਾਂ ਦੀ ਜਿਹੜੀ ਇੱਥੇ ਆਬਾਦੀ ਆ ਉਹ 3000 3500 ਦੀ ਆ। ਤੇ ਹਜੇ ਕਈ ਲੋਕ ਕਹਿ ਦਿੰਦੇ ਆ ਸਰਪੰਚ ਸਾਹਿਬ ਤੁਸੀਂ ਇਹਨਾਂ ਦੇ ਆਧਾਰ ਕਾਰਡ ਬਣਾ ਦਿਓ, ਇਹਨਾਂ ਦਾ ਵੋਟਾਂ ਬਣਾ ਦਿਓ। ਕਿਉਂਕਿ ਮੈਂ ਇਹ ਕਹਿਣਾ ਚਾਹੁੰਦਾ ਇਹ ਜਿੱਥੇ ਵੀ ਹੈਗੇ ਆ, ਜਿੱਥੇ ਕੰਮ ਕਰਦੇ ਆ, ਇਹ ਉੱਥੇ ਜਾ ਕੇ ਰਹਿਣ। ਇਹ ਤਾਂ ਸਾਡੇ ਪਿੰਡ ਦੇ ਵਿੱਚ ਕੰਮ ਵੀ ਨਹੀਂ ਕਰਦੇ, ਇਹ ਕੰਮ ਵੀ ਕਿਤੇ ਬਾਹਰਲੇ ਪਿੰਡਾਂ ਦੇ ਵਿੱਚ ਜਾ ਕੇ ਕਰਦੇ ਆ।
ਤੇ ਸਵੇਰੇ ਸਾਡੇ ਗਲ ਪੈ ਗਏ ਭਾਜੀ 30-40 ਬੰਦੇ।
ਇਹ ਜਿਹੜੇ ਮੁੰਡੇ ਦੇ ਪਰਿਵਾਰਕ ਮੈਂਬਰ ਆਏ ਸੀ, ਇਹ ਇਹਨਾਂ ਨੂੰ ਸਵੇਰੇ ਕੁੱਟਣ ਇਹਨਾਂ ਨੂੰ ਪੈ ਗਏ,
ਜਨਾਨੀਆਂ ਪੈ ਗਈਆਂ ਗਲ ਸਾਡੇ।
ਕਿਉਂਕਿ ਇਹ ਜਿਹੜਾ ਇਹਨਾਂ ਦਾ ਜਿਹੜਾ ਆਤੰਕ ਹੈ, ਕਿਉਂਕਿ ਇਹ ਵੀ ਪਤਾ ਲੱਗਿਆ ਹੈ ਕਿ ਇਹਨਾਂ ਦੇ ਕੋਲ ਰਿਵਾਲਵਰ ਵੀ ਹੈ। ਅਸੀਂ ਪੁਲਿਸ ਨੂੰ ਯਾਨੀ ਕਿ ਬੇਨਤੀ ਕਰਦੇ ਹਾਂ ਕਿ ਇਹਦੀ ਯਾਨੀ ਕਿ ਤਹਿ ਤੱਕ ਪਹੁੰਚ ਕੇ ਇਹਨਾਂ ਦਾ ਜਿਹੜਾ ਗਰੋਹ ਆ, ਇੱਕ ਹੋਰ ਵੀ ਪਤਾ ਲੱਗਾ ਕਿ ਸਾਡੇ ਲੁਧਿਆਣੇ ਸਾਈਡ ਵੀ ਇਹਨਾਂ ਦਾ ਜਿਹੜਾ ਇੱਕ ਮਾਸਟਰਮਾਈਂਡ ਬੰਦਾ ਹੈ ਉਹ ਲੁਧਿਆਣੇ ਸਾਈਡ ਵੀ ਰਹਿ ਰਿਹਾ। ਮੈਂ ਪੁਲਿਸ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਉਹਨੂੰ ਵੀ ਫੜਿਆ ਜਾਵੇ।
ਮੁੰਡੇ ਦੀ ਰਾਤ ਗੱਲ ਵੀ ਕਰਵਾਈ ਆ ਉਹਨਾਂ ਨੇ, ਇਹ ਵੀ ਗੱਲ ਹੈ ਪੱਕੀ ਹੋ ਗਈ।
ਹਾਂਜੀ ਸਰ, ਤੁਸੀਂ ਅੱਜ ਸਾਡੇ ਸਤਲੁਜ ਬੰਨ੍ਹ ਤੇ ਪੁੱਜੇ ਹੋ ਬੇਗੋਵਾਲ ਦੇ ਨਜ਼ਦੀਕ, ਇਹ ਮਾਮਲਾ ਕੀ ਹੈ ਜੀ?
ਮਾਮਲਾ ਟਿੱਬਾ ਥਾਣਾ ਟਿੱਬਾ ਲੁਧਿਆਣੇ ਤੋਂ। ਤੇ ਇਹ ਸਾਡੇ ਕੋਲ 4 ਤਰੀਕ ਦੀ ਮਿਸਿੰਗ ਹੈ ਮੁੰਡੇ ਦੀ।
ਜੀ।
ਠੀਕ ਹੈ, ਇਹ ਮੁੰਡੇ ਦਾ ਨਾਮ ਹੈਗਾ ਜੋਗਿੰਦਰ ਸਿੰਘ ਟਾਈਗਰ।
ਜੀ।
ਠੀਕ ਹੈ, ਇਹਦੇ ਕੋਲ ਲੈਪਟਾਪ ਹੀ, ਇੱਕ ਮੋਬਾਈਲ ਹੀ ਤੇ ਹੋਰ ਹੀ ਸਮਾਨ, ਇਹਦੇ ਕੋਲ ਪੈਸੇ ਵੀ ਹੈਗੇ ਸੀ। ਤੇ ਉਹ ਅਸੀਂ ਜਿੱਥੇ ਕਹਿੰਦੇ ਉੱਥੇ ਅਸੀਂ ਜਾਂਦੇ ਰਹੇ ਇਹਨਾਂ ਨਾਲ, ਤੇ ਹੁਣ ਵੀ ਤਫਤੀਸ਼ ਅੱਗੇ ਚੱਲ ਰਹੀ ਆ ਤੇ ਇਹਦਾ ਲੈਪਟਾਪ ਵੀ ਬਰਾਮਦ ਹੋ ਗਿਆ ਵਾ। ਤੇ ਇਹਨਾਂ ਸਾਨੂੰ ਲੁਧਿਆਣੇ ਤੋਂ ਟਿੱਬਾ ਥਾਣੇ ਤੋਂ ਸੱਦਿਆ ਸੀ, ਅਸੀਂ ਆ ਗਏ ਆ ਤੇ ਹੁਣ ਅਗਲੀ ਤਫਤੀਸ਼ ਜਾਰੀ ਆ।
ਨਹੀਂ, ਬੱਚੇ ਨੇ ਜਿਹੜਾ ਨੌਜਵਾਨ ਤੁਸੀਂ ਕਾਬੂ ਕੀਤਾ ਜੀ, ਕੁਝ?
ਹਾਂ। ਹਾਂ, ਹੋਇਆ ਰਿਕਵਰ।
ਅੱਛਾ ਜੀ।
ਲੈਪਟਾਪ ਤੇ ਮੋਬਾਈਲ ਤੇ ਬਾਕੀ ਵੇਖਨੇ ਆ ਇਹ।
ਜੀ। ਮੁੱਢਲੀ ਤਫਤੀਸ਼ ਤੋਂ ਕੀ ਲੱਗਦਾ ਕਿ ਤੁਹਾਡੇ ਕਾਬੂ ਚ?
ਕੁਝ ਕਹਿ ਨਹੀਂ ਸਕਦੇ ਜੀ ਇਹ।
ਜੀ।
ਉਹ ਓਨਾ ਚਿਰ ਕੁਝ ਨਹੀਂ ਕਹਿ ਸਕਦੇ।
ਠੀਕ ਹੈ ਸਰ, Thank you.
ਹਾਂ।